ਪੁਲਿਸ ਅਤੇ ਬਦਮਾਸ਼ਾਂ ਦਰਮਿਆਨ ਮੋਹਾਲੀ ਦੇ ਪਿੰਡ ਸਨੇਟਾ ਦੇ ਨਜ਼ਦੀਕ ਲਾਂਡਰਾਂ ਰੋਡ ਉੱਤੇ ਤਾਬੜਤੋੜ ਗੋਲੀਆਂ ਚੱਲੀਆਂ ਅਤੇ ਇਸ ਤੋਂ ਬਾਅਦ C I A the team ਨੇ ਦੋ ਬਦਮਾਸ਼ਾਂ ਨੂੰ ਗ੍ਰਿਫਤ ਦੇ ਵਿੱਚ ਲਿਆ ਤੇ ਇੱਕ ਬਦਮਾਸ਼ ਨੂੰ ਗੋਲੀਆਂ ਲੱਗਣ ਦੀ ਵੀ ਖਬਰ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਉੱਪਰ ਲੁੱਟ ਖੋਹ ਤੇ ਫਿਰੌਤੀ ਦੇ ਮਾਮਲੇ ਦਰਜ ਨੇ।
ਇਹਦੇ ਵਿੱਚ ਹੀ ਅ, ਜਿਹੜਾ ਇਹ ਇਨਸੀਡੈਂਟ ਹੈ, ਇਹ ਸਾਨੂੰ ਇੱਕ ਸਪੈਸੀਫਿਕ ਇਨਫੋਰਮੇਸ਼ਨ ਆਈ ਸੀਗੀ ਕਿ ਕੁਝ ਮਾੜੇ ਵਿਅਕਤੀ ਜਿਹੜੇ ਇਸ ਇਲਾਕੇ ਦੇ ਵਿੱਚ ਘੁੰਮਦੇ ਫਿਰਦੇ ਨੇ ਤੇ ਅ, ਅਸੀਂ ਇੱਥੇ ਨਾਕਾਬੰਦੀ ਵੀ ਕੀਤੀ ਹੋਈ ਸੀ ਇਹਦੇ ਰਿਗਾਰਡਿੰਗ। ਤੇ ਫਿਰ ਸਾਨੂੰ ਇਨਫੋਰਮੇਸ਼ਨ ਆਈ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ, ਜਿਹੜੀ ਕਿ ਪੰਦਰਾਂ ਕੁ ਦਿਨ ਪਹਿਲਾਂ ਗੱਡੀ ਖੋਹੀ ਹੋਈ ਸੀ, ਉਹਦੇ ਨਾਲ ਮਿਲਦੀ ਜੁਲਦੀ, ਉਹਦੇ ਵਿੱਚ ਦੋ ਸ਼ੱਕੀ ਵਿਅਕਤੀ ਜਿਹੜੇ ਹੈ ਬੈਠੇ ਹਨ। ਸਾਡੀ ਪੁਲਿਸ ਪਾਰਟੀਆਂ ਨੇ ਇਮੀਡੀਏਟਲੀ ਇੱਥੇ ਰਸ਼ ਕੀਤਾ ਤੇ ਗੱਡੀ ਨੂੰ ਸਰਾਊਂਡ ਕੀਤਾ ਤੇ ਅ, ਉਸ ਦੌਰਾਨ ਇਹਨਾਂ ਨੇ ਗੱਲਬਾਤ ਕਰਨ ਦੀ ਬਜਾਏ ਪੁਲਿਸ ਦੀ ਗੱਡੀ ਦੇ ਵਿੱਚ ਗੱਡੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਜੀ।
ਤਾਂ ਤਾਂ ਜਦੋਂ ਇਹ ਸਕਸੈਸਫੁਲ ਨਹੀਂ ਹੋ ਪਾਏ ਤਾਂ ਇਹਨਾਂ ਨੇ ਗੱਡੀਆਂ ਚੋਂ ਨਿਕਲ ਕੇ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ ਤੇ ਉਹਨਾਂ ਦੀ ਲੱਤਾਂ ਦੇ ਉੱਤੇ ਜਿਹੜੇ ਸੀਗੇ ਬੁਲੇਟ ਇੰਜਰੀਜ਼ ਜਿਹੜੀਆਂ ਹੈਗੀਆਂ ਹੋਈਆਂ ਨੇ। ਉਹ ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਦੋਨੋਂ ਵਿਅਕਤੀ ਜੇਰੇ ਇਲਾਜ।
ਵੀ ਸਰ, ਕਿੱਥੋਂ ਆ ਰਹੇ ਸੀਗੇ, ਕਿੱਥੇ ਜਾ ਰਹੇ ਸੀ, ਕੀ ਕੁਝ ਨਾਮ ਹੈ ਉਹਨਾਂ ਦਾ, ਕੀ ਬੈਕਗ੍ਰਾਉਂਡ ਹੈ?
ਅ, ਇਹਨਾਂ ਦਾ ਫਿਲਹਾਲ ਅ, ਨਾਮ ਹੀ ਪਤਾ ਲੱਗ ਪਾਇਆ ਹੈ। ਇੱਕ ਤਾਂ ਪ੍ਰਿੰਸ ਨਾਮ ਦਾ ਵਿਅਕਤੀ ਹੈ, ਜਿਹੜਾ ਕਿ ਇਹਨਾਂ ਦਾ ਸਰਗਨਾ ਹੈ ਗੈਂਗ ਦਾ, ਇਹ ਰਾਜਪੁਰੇ ਦਾ ਰਹਿਣ ਵਾਲਾ ਹੈ ਤੇ ਉਸ ਤੋਂ ਇਲਾਵਾ ਇੱਕ ਕਰਮਜੀਤ ਹੈ, ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ। ਇਨ ਤੋਂ ਇਲਾਵਾ ਵੀ ਸਾਨੂੰ ਹੋਰ ਵੀ ਵਿਅਕਤੀਆਂ ਦੇ ਨਾਮ ਇਹਨਾਂ ਨੇ ਪ੍ਰੀਲਿਮਿਨਰੀ ਪੁੱਛਗਿੱਛ ਦੌਰਾਨ ਲਿੱਤੇ ਹਨ ਤੇ ਸਾਡੀਆਂ ਟੀਮ ਔਨ there ਵੇ ਨੇ ਉਹਨਾਂ ਨੂੰ ਵੀ ਅਰੈਸਟ ਕਰਨ ਵਾਸਤੇ।
ਕੀ ਪੁਲਿਸ ਮੁਲਾਜ਼ਮ ਨੂੰ ਵੀ ਕਿਸੇ ਨੂੰ ਸੱਟਾਂ ਆਈਆਂ, ਕਿਉਂਕਿ ਗੋਲੀਆਂ ਉਹਨਾਂ ਨੂੰ ਵੀ ਲੱਗੀਆਂ?
ਨਹੀਂ, ਲੱਕੀਲੀ ਸਾਡੇ ਅ, ਕਿਸੇ ਪੁਲਿਸ ਆਫੀਸ਼ੀਅਲ ਨੂੰ ਕੋਈ ਇੰਜਰੀ ਨਹੀਂ ਹੈ, ਤਾਂ ਉਹ ਉਹ ਬਚਤ ਰਹਿ ਗਈ ਹੈ ਸਾਡੀ।
ਹੂੰ।
ਤੇ ਟੋਟਲ ਕਿੰਨੇ ਫਾਇਰ ਸ਼ਾਟ ਹੋਏ ਨੇ?
ਕਰੀਬ ਅੱਠ ਤੋਂ ਦਸ ਸ਼ਾਟਸ ਹੋਏ ਨੇ ਜੀ ਫਾਇਰ।
ਕਿੰਨੇ ਕੁ ਉਹਨਾਂ ਦੇ ਲੱਗੇ ਨੇ?
ਉਹਨਾਂ ਵੱਲੋਂ ਕਰੀਬ ਚਾਰ ਫਾਇਰ ਸ਼ਾਟ ਹੋਏ ਨੇ ਤੇ ਸਾਡੇ ਵੱਲੋਂ ਕਰੀਬ ਪੰਜ ਤੋਂ ਛੇ ਫਾਇਰ ਜਿਹੜੇ ਸ਼ਾਟ।
ਕੋਈ ਸਰ ਜਾਨੀ ਨੁਕਸਾਨ ਵੀ ਹੋਇਆ?
ਠੀਕ ਹੈ, ਬਿਲਕੁਲ। ਤੇ ਅ, ਬਿਲਕੁਲ ਅ,
ਹਾਂਜੀ,
ਮੈਂ
ਮਨਪ੍ਰੀਤ ਜੀ, ਤੁਹਾਨੂੰ।
ਹਾਂ, ਨਾ, ਲੱਤ ਤੇ ਬੁਲੇਟ ਵੂੰਡਸ ਹੈਗੇ ਆ ਤੇ ਵੈਸੇ ਜੋ ਹੁਣੇ ਇਨਫੋਰਮੇਸ਼ਨ ਆਈ ਹੈ ਹਸਪੀਟਲ ਤੋਂ, they are out of danger, ਤੇ ਪਰ ਲੱਤਾਂ ਤੇ ਦੋਨਾਂ ਦੇ ਬੁਲੇਟ ਵੂੰਡਸ ਹੈਗੇ।
ਇੰਜਰ ਹੋਇਆ?
ਸਰ, ਇਹ ਜਾਣਕਾਰੀ ਦੇ ਵਿੱਚ ਹੈ ਕਿ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਲੋੜੀਂਦੇ ਸੀਗੇ ਔਰ ਕਿਹੜੇ ਕਿਹੜੇ ਮੁਕੱਦਮੇ ਇਹਨਾਂ ਦੇ?
ਨਹੀਂ, ਐਕਚੁਅਲੀ ਇਹ ਅ, ਹੁਣ ਥੋੜੀ ਪੁੱਛਗਿੱਛ ਤੋਂ ਹੀ ਅਸੀਂ ਇਹਨਾਂ ਦਾ ਕੱਢਿਆ ਹੈ, ਤਾਂ ਜਿੰਨੀ ਹੁਣ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਹੈ, ਉਹ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਆ ਸਵਿਫਟ ਡਿਜ਼ਾਇਰ ਤਾਂ ਇਹਨਾਂ ਨੇ ਸਨੈਚ ਕੀਤੀ ਕੀਤੀ ਸੀ, ਉਹਦੇ ਨਾਲ ਨਾਲ ਕਰੀਬ ਡੇਢ ਕੁ ਮਹੀਨਾ ਪਹਿਲਾਂ ਇੱਕ ਥਾਰ ਗੱਡੀ ਸਨੈਚ ਹੋਈ ਸੀ, ਉਹ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਇਨਫੈਕਟ ਉਹ ਵੀ ਛੇਤੀ ਰਿਕਵਰ ਕਰ ਲਈ ਜਾਏਗੀ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।